ਰੈਡੀ। ਜਦੋਂ ਔਰਤ ਪਹਿਲੀ ਵਾਰ ਮਾਂ ਬਣਦੀ ਹੈ ਤਾਂ ਉਹ ਉਸ ਲਈ ਬਹੁਤ ਖੁਸ਼ੀ ਦਾ ਪਲ ਹੁੰਦਾ ਹੈ ਡੰਡੀ। ਇਹ ਖ਼ਬਰ ਉਸ ਲਈ ਅਤੇ ਪਰਿਵਾਰ ਲਈ ਚੰਗੀ ਹੁੰਦੀ ਹੈ, ਪਰ ਗਰਭ ਅਵਸਥਾ ਦੇ ਨਾਲ ਜੁੜੇ 9 ਮਹੀਨੇ ਔਰਤ ਲਈ ਕੁਝ ਸੁਖਦ ਅਤੇ ਕੁਝ ਕਸ਼ਟਦਾਈ ਵੀ ਹੁੰਦੇ ਹਨ ਡੰਡੀ। ਗਰਭ ਧਾਰਨ ਕਰਨ ਬਾਅਦ ਹਰ ਔਰਤ ਉਹਨਾਂ ਪਲਾਂ ਵਿੱਚ ਸਿਹਤ ਬਾਰੇ ਬੜਾ ਧਿਆਨ ਰੱਖਦੀ ਹੈ ਡੰਡੀ। ਸਭ ਤੋਂ ਜ਼ਰੂਰੀ ਹੁੰਦਾ ਹੈ ਸਹੀ ਅਤੇ ਪੌਸ਼ਟਿਕ ਭੋਜਨ ਖਾਣਾ ਡੰਡੀ। ਪਹਿਲਾਂ ਤੁਸੀਂ ਆਪਣੀ ਇੱਛਾ ਅਨੁਸਾਰ ਕੁਝ ਵੀ ਕਦੀ ਵੀ ਖਾ ਪੀ ਲੈਂਦੇ ਸੀ, ਪਰ ਹੁਣ ਤੁਹਾਨੂੰ ਉਹਨਾਂ ਨੂੰ ਰੋਕਣਾ ਹੋਵੇਗਾ ਡੰਡੀ। ਹੁਣ ਤੁਸੀਂ ਪਲੇਟ ਵਿੱਚ ਕਿਹੜੀਆਂ ਚੀਜ਼ਾਂ ਨੂੰ ਥਾਂ ਦੇਣੀ ਹੈ ਅਤੇ ਕਿਸ ਨੂੰ ਨਹੀਂ, ਇਸ ਗੱਲ ਦਾ ਧਿਆਨ ਰੱਖਣਾ ਹੋਵੇਗਾ ਡੰਡੀ। ਆਪਣੇ ਭੋਜਨ ਵਿੱਚ ਵਿਟਾਮਿਨ ਅਤੇ ਖਣਿਜ ਦੀ ਮਾਤਰਾ ਵਧਾ ਲਓ, ਜਿਵੇਂ ਫੋਲਿਕ ਐਸਿਡ ਅਤੇ ਆਇਰਨ, ਅਤੇ ਕੁਝ ਕੈਲੋਰੀਜ਼ ਦੀ ਮਾਤਰਾ ਵੀ ਗਰਭ ਅਵਸਥਾ ਵਿੱਚ ਵਧਾ ਲਓ ਡੰਡੀ। ਜੰਕ ਫੂਡ ਦੀ ਮਾਤਰਾ ਬਹੁਤ ਘੱਟ ਕਰ ਦਿਓ ਡੰਡੀ। ਜੰਕ ਫੂਡ ਵਿੱਚ ਕੈਲੋਰੀਜ਼ ਤੋਂ ਇਲਾਵਾ ਕੁਝ ਵੀ ਪੌਸ਼ਟਿਕ ਨਹੀਂ ਦਿੰਦੇ ਡੰਡੀ। ਜ਼ਿਆਦਾਤਰ ਲੋਕ ਤੁਹਾਨੂੰ ਇਹ ਕਹਿਣਗੇ ਕਿ ਖੂਬ ਖਾਓ ਡੰਡੀ, ਤੁਸੀਂ ਦੋ ਜੀਆਂ ਲਈ ਖਾਣਾ ਹੈ, ਪਰ ਇਹ ਡਾਕਟਰਾਂ ਦੀ ਨਜ਼ਰ ਵਿੱਚ ਠੀਕ ਨਹੀਂ ਹੈ ਡੰਡੀ। ਪਹਿਲਾਂ 6 ਮਹੀਨੇ ਤੱਕ ਜ਼ਿਆਦਾ ਵਾਧੂ ਕੈਲੋਰੀ ਦੀ ਜ਼ਰੂਰਤ ਨਹੀਂ ਹੁੰਦੀ ਡੰਡੀ। ਆਪਣੀ ਜ਼ਰੂਰਤ ਅਨੁਸਾਰ ਭੁੱਖ ਲੱਗਣ ਉੱਤੇ ਹੀ ਖਾਓ ਡੰਡੀ। ਤੁਹਾਨੂੰ ਪੌਸ਼ਟਿਕਤਾ ਵੱਲ ਪੂਰਾ ਧਿਆਨ ਰੈਡੀ ਦੇਣਾ ਚਾਹੀਦਾ ਹੈ ਡੰਡੀ। ਇਸ ਲਈ ਸੰਤੁਲਿਤ ਭੋਜਨ ਲਓ ਡੰਡੀ। ਊਰਜਾ ਲਈ ਕਾਰਬੋਹਾਈਡਰੇਟ, ਸਰੀਰ ਨੂੰ ਸਿਹਤਮੰਦ ਰੱਖਣ ਲਈ ਪ੍ਰੋਟੀਨਜ਼, ਸਰੀਰ ਦੀ ਸੁਰੱਖਿਆ ਲਈ ਖਣਿਜ ਅਤੇ ਰੋਗ ਪ੍ਰਤੀਰੋਧੀ ਸ਼ਕਤੀ ਵਧਾਉਣ ਲਈ ਵਿਟਾਮਿਨ ਲਓ ਡੰਡੀ। ਕੱਚਾ ਜਾਂ ਅੱਧ ਪੱਕਿਆ ਆਂਡਾ ਨਾ ਲਓ ਡੰਡੀ। ਇਸੇ ਤਰ੍ਹਾਂ ਕੱਚਾ ਦੁੱਧ, ਕੱਚੀਆਂ ਸਬਜ਼ੀਆਂ ਅਤੇ ਅੱਧ ਪੱਕਿਆ ਮੀਟ ਨਾ ਖਾਓ ਡੰਡੀ। ਇਸ ਦੀ ਵਰਤੋਂ ਨਾਲ ਤੁਹਾਡੇ ਸਰੀਰ ਵਿੱਚ ਨੁਕਸਾਨ ਪਹੁੰਚਾਉਣ ਵਾਲੇ ਬੈਕਟੀਰੀਆ ਪ੍ਰਵੇਸ਼ ਕਰ ਸਕਦੇ ਹਨ ਡੰਡੀ। ਜ਼ਿਆਦਾ ਕੈਫੀਨ ਦੀ ਵਰਤੋਂ ਨਾਲ ਗਰਭਪਾਤ ਦਾ ਖਤਰਾ ਵੱਧ ਸਕਦਾ ਹੈ ਜਾਂ ਬੱਚੇ ਦਾ ਵਜ਼ਨ ਜਨਮ ਸਮੇਂ ਕਾਫੀ ਘੱਟ ਹੋ ਸਕਦਾ ਹੈ ਡੰਡੀ। ਖੋਜਕਾਰਾਂ ਅਨੁਸਾਰ ਦਿਨ ਵਿੱਚ 300 ਮਿਲੀਗ੍ਰਾਮ ਕੈਫੀਨ ਤੋਂ ਜ਼ਿਆਦਾ ਮਾਤਰਾ ਲੈਣੀ ਆਉਣ ਵਾਲੇ ਬੱਚੇ ਨੂੰ ਨੁਕਸਾਨ ਪਹੁੰਚਾਉਂਦੀ ਹੈ ਡੰਡੀ। ਸਵੇਰੇ ਉੱਠਦੇ ਸਮੇਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਉਲਟੀ ਆ ਰਹੀ ਹੋਵੇ ਡੰਡੀ। ਸਿਰ ਦਾ ਭਾਰੀ ਰਹਿਣਾ, ਚੱਕਰ ਆਉਣਾ ਆਦਿ ਵੀ ਆਮ ਗੱਲਾਂ ਹਨ ਡੰਡੀ। ਇਹਨਾਂ ਨਾਲ ਨਿਪਟਣ ਲਈ ਸਵੇਰੇ ਬਿਸਤਰ ਤੋਂ ਬਾਹਰ ਆਉਣ ਤੋਂ ਪਹਿਲਾਂ ਫਲ ਜਾਂ ਬਿਸਕੁਟ ਖਾਓ ਅਤੇ ਇੱਕਦਮ ਬਿਸਤਰ ਤੋਂ ਬਾਹਰ ਨਾ ਨਿਕਲੋ ਡੰਡੀ। ਰਾਤ ਨੂੰ ਬਹੁਤਾ ਪੇਟ ਭਰ ਕੇ ਨਾ ਖਾਓ ਡੰਡੀ। ਜੇਕਰ ਰਾਤ ਨੂੰ ਭੁੱਖ ਲੱਗੇ ਤਾਂ ਫਲ ਜਾਂ ਬਿਸਕੁਟ ਖਾ ਲਓ ਡੰਡੀ। ਸਵੇਰ ਵੇਲੇ ਇਹ ਸਮੱਸਿਆ ਸ਼ੁਰੂ ਦੇ 3-4 ਮਹੀਨੇ ਤੱਕ ਰਹਿੰਦੀ ਹੈ ਡੰਡੀ। ਗਰਭ ਅਵਸਥਾ ਦੌਰਾਨ ਕਬਜ਼ ਦੀ ਸ਼ਿਕਾਇਤ ਇੱਕ ਆਮ ਸ਼ਿਕਾਇਤ ਹੈ ਡੰਡੀ। ਇਸ ਲਈ ਪਾਣੀ ਵਧੇਰੇ ਪੀਓ, ਸੁੱਕੇ ਮੇਵਿਆਂ ਦੀ ਵਰਤੋਂ ਕਰੋ।